Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ N T A U G C NET exam ਦੇ ਨਾਲ ਰਿਲੇਟਡ ਕੋਈ ਵੀ ਟੌਪਿਕ ਸਮਝਣਾ ਹੋਵੇ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਮੇਰੀ ਈਮੇਲ ਆਈਡੀ ਦਿੱਤੀ ਹੋਈ ਹੈ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਉੱਥੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡਾ ਐਗਜ਼ਾਮ ਜਿਹੜਾ ਹੈ ਉਹ ਹੁਣ ਬਹੁਤ ਹੀ ਨੇੜੇ ਆ ਚੁੱਕਾ ਹੈ, ਥੋੜਾ ਜਿਹਾ ਟਾਈਮ ਰਹਿ ਗਿਆ ਹੈ। ਸੋ ਆਪਣੀ ਤਿਆਰੀ ਜਿਹੜੀ ਹੈ ਪੂਰੀ ਰੱਖਿਓ ਤੇ ਜਿੰਨੀ ਵੀ ਤਿਆਰੀ ਹੈ ਜੇਕਰ ਤੁਸੀਂ ਇੱਥੋਂ ਕਰਦੇ ਹੋ ਤੇ ਗਰੰਟੀ ਹੈ ਤੁਹਾਡੀ ਮੇਰੀ ਕਿ ਤੁਸੀਂ ਜ਼ਰੂਰ ਜਿਹੜਾ ਹੈ ਪਾਸ ਹੋਵੋਗੇ। ਸੋ ਅਗਰ ਕੋਈ ਵੀ ਹੋਰ ਚੀਜ਼ ਪੁੱਛਣੀ ਹੋਵੇ ਰਿਗਾਰਡਿੰਗ ਜਦੋਂ ਤੁਸੀਂ ਫਾਰਮ ਫਿਲ ਕਰਦੇ ਪਏ ਹੋ, ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓਜ਼ ਦੇ ਉੱਤੇ। ਸੋ ਪੰਜਾਬੀ ਸੱਭਿਆਚਾਰ ਦੇ ਪਰਿਵਾਰ ਦੀ ਬਣਤਰ ਜਿਹੜਾ ਹੈ ਅੱਜ ਸਾਡਾ ਨੈਕਸਟ ਟੌਪਿਕ ਹੈ ਤੇ ਸੱਭਿਆਚਾਰ ਦੇ ਨਾਲ ਜਿਵੇਂ ਅਸੀਂ ਟੌਪਿਕ ਰਿਲੇਟਡ ਪੜ੍ਹਦੇ ਪਏ, ਅੱਜ ਪਰਿਵਾਰ ਦੀ ਬਣਤਰ ਬਾਰੇ ਜਿਹੜਾ ਟੌਪਿਕ ਆ ਉਹ ਪੜਾਂਗੇ। ਸੋ ਸਭ ਤੋਂ ਪਹਿਲਾਂ ਇਸ ਦੇ ਵਿੱਚ ਅਸੀਂ ਪਰਿਵਾਰ ਦਾ ਜਿਹੜਾ ਸੰਕਲਪ ਹੈ ਨਾ, ਉਸ ਦੇ ਬਾਰੇ ਥੋੜਾ ਜਿਹਾ ਇੱਕ ਇੰਟਰੋ ਜਿਹੜੀ ਆ ਮੈਂ ਤੁਹਾਨੂੰ ਦਿੰਦੀ ਆ। ਸੋ ਅਗਰ ਅਸੀਂ ਆਪਣੇ ਰਿਲੇਟਡ ਦੇ ਵਿੱਚ ਵੇਖੀਏ, ਜਿਵੇਂ ਮਨੁੱਖ ਇੱਕ ਪ੍ਰਸੰਗ ਦੇ ਵਿੱਚ ਟੱਬਰ, ਪਰਿਵਾਰ ਜਾਂ ਫਿਰ ਖਾਨਦਾਨ ਜਿਹਨੂੰ ਅਸੀਂ ਕਹਿੰਦੇ ਆ, ਉਹ ਇੱਕ ਟੋਲੀ ਹੁੰਦੀ ਹੈ ਤੇ ਜਿਹਨੂੰ ਜਨਮ, ਵਿਆਹ ਜਾਂ ਫਿਰ ਇਕੱਠੀ ਰਿਹਾਇਸ਼ ਜਿਹੜੇ ਲੋਕੀ ਕਰਦੇ ਨੇ ਉਹਦੇ ਰਾਹੀਂ ਮਾਨਤਾ ਮਿਲਦੀ ਹੈ। ਹੁਣ ਕੋਈ ਜਿਵੇਂ ਕੋਈ ਤੁਹਾਡਾ ਨਜ਼ਦੀਕੀ ਟੱਬਰ ਹੈ, ਉਸਦੇ ਵਿੱਚ ਜੀਵਨ ਸਾਥੀ ਹੋਣਗੇ, ਮਤਲਬ ਹਸਬੈਂਡ ਵਾਈਫ ਹੋਣਗੇ, ਮਾਪੇ ਹੋਣਗੇ, ਭੈਣ ਭਰਾ, ਪੁੱਤਰ ਧੀਆਂ, ਇਹ ਸਾਰੇ ਸ਼ਾਮਿਲ ਹੁੰਦੇ ਨੇ। ਵੱਡੇ ਅਗਰ ਟੱਬਰ ਦੇ ਵਿੱਚ ਦੇਖੋ ਤਾਂ ਤੁਸੀਂ ਦਾਦਾ ਦਾਦੀ, ਨਾਨਾ ਨਾਨੀ, ਤਾਏ ਚਾਚੇ, ਉਹਨਾਂ ਦੇ ਅੱਗੋਂ ਚਿਲਡਰਨਸ ਹੋਣਗੇ, ਭਤੀਜੇ ਭਤੀਜੀਆਂ, ਇਹ ਸਾਰੇ ਮੌਜੂਦ ਹੁੰਦੇ ਨੇ। ਸੋ ਜ਼ਿਆਦਾਤਰ ਸਮਾਜਾਂ ਦੇ ਵਿੱਚ ਕੀ ਹੁੰਦਾ ਹੈ, ਜਿਹੜਾ ਟੱਬਰ ਹੁੰਦਾ ਹੈ ਨਾ, ਉਹਨਾਂ ਦੇ ਸਮਾਜੀਕਰਨ ਦਾ ਸਭ ਤੋਂ ਮੁੱਖ ਅਦਾਰਾ ਹੁੰਦਾ ਹੈ। ਮਤਲਬ ਕਹਿ ਸਕਦੇ ਹੋ ਕਿ ਜਿਹੜਾ ਬੱਚਾ ਹੁੰਦਾ ਜਦੋਂ ਜਨਮ ਲੈਂਦਾ ਹੈ ਨਾ, ਉਹ ਜੋ ਕੁਝ ਸਿੱਖਦਾ ਹੈ ਉਹ ਆਪਣੇ ਜਿਹੜੇ ਆਲੇ ਦੁਆਲੇ ਸਭ ਤੋਂ ਪਹਿਲਾਂ ਫੈਮਿਲੀ ਦੇ ਕੋਲੋਂ ਹੀ ਸਭ ਤੋਂ ਪਹਿਲਾਂ ਉਹ ਚੀਜ਼ਾਂ ਸਿੱਖਦਾ ਹੈ। ਤੇ ਜ਼ਿਆਦਾਤਰ ਅਗਰ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਪਹਿਲੋਂ ਦੇ ਜ਼ਮਾਨੇ ਦੇ ਵਿੱਚ ਜਿਹੜਾ ਸੰਯੁਕਤ ਪਰਿਵਾਰ ਹੁੰਦਾ ਸੀ ਉਹ ਜ਼ਿਆਦਾ ਇੱਕ ਰਿਹਾ ਸੀ। ਅੱਜ ਕੱਲ੍ਹ ਇਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ। ਸੋ ਇਹ ਜਿਹੜਾ ਸੰਯੁਕਤ ਪਰਿਵਾਰ ਹੈ, ਇਸ ਦੀ ਜਿਹੜੀ ਸੰਸਥਾ ਹੈ, ਇਹ ਮਤਲਬ ਇਹ ਚੀਜ਼ ਜਿਹੜੀ ਸੀ ਸਾਨੂੰ ਵੈਦਿਕ ਕਾਲ ਤੋਂ ਹੀ ਮਿਲਦੀ ਹੈ। ਤੇ ਮੇਨਲੀ ਪਰਿਵਾਰ ਦੇ ਵਿੱਚ ਜਿਹੜਾ ਹੈ ਸਾਡੇ ਕੋਲ ਹੈਡ ਆਫ the family ਜਿਹੜੇ ਪਿਤਾ ਹੁੰਦੇ ਨੇ, ਠੀਕ ਹੈ। ਤਾਂ ਉਹ ਜਿਹੜਾ ਮੇਨ ਸਿਆਣਾ ਆਦਮੀ ਹੁੰਦਾ ਹੈ ਘਰ ਦਾ, ਪਰਿਵਾਰ ਦਾ, ਤੇ ਜਿੰਨਾ ਵੀ ਪਰਿਵਾਰ ਹੁੰਦਾ ਜਾਂ ਪਰਿਵਾਰ ਦੇ ਬਾਕੀ ਜੀਅ ਹੁੰਦੇ ਨੇ, ਉਹ ਹਮੇਸ਼ਾ ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਰੇ ਇਕੱਠੇ ਰਹਿੰਦੇ ਨੇ। ਇਹ ਪਹਿਲੋਂ ਦਾ ਟਾਈਮ ਸੀ, ਅੱਜ ਕੱਲ੍ਹ ਇਹ ਚੀਜ਼ ਖਤਮ ਹੋ ਗਈ ਹੈ। ਸੋ ਅਸੀਂ ਬੇਸਿਕਲੀ ਪਹਿਲੇ ਦੇ ਟਾਈਮ ਦੇ ਮੁਤਾਬਕ ਇਹ ਚੀਜ਼ ਪੜ੍ਹਦੇ ਪਏ ਹਾਂ। ਸੋ ਅੱਗੇ ਦੇਖਿਆ ਜਾਵੇ ਤਾਂ ਸਾਡੇ ਕੋਲ ਜਿਵੇਂ ਕਿਹਾ ਹੈ ਕਿ ਵਿਅਕਤੀ ਜਿਹੜਾ ਹੁੰਦਾ ਹੈ ਸਮਾਜਿਕ ਸੰਸਥਾਵਾਂ ਦਾ ਮੋਢੀ ਹੈ। ਹੁਣ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਵਿਅਕਤੀ ਹੁੰਦਾ ਸੀ ਮੇਨ, ਉਹ ਸੰਸ ਜਿਹੜਾ ਆਲੇ ਦੁਆਲੇ ਜੋ ਵੀ ਸਮਾਜ ਦੇ ਵਿੱਚ ਜਿੰਨੇ ਵੀ ਕੰਮ ਹੁੰਦੇ ਸੀ, ਉਹ ਮੇਨ ਹੈਡ ਉਹ ਹੀ ਹੁੰਦਾ ਸੀ। ਤੇ ਬਾਕੀਆਂ ਦੇ ਨਾਲ, ਜਿਵੇਂ ਫੈਮਿਲੀ ਦੇ ਨਾਲ, ਜਿਵੇਂ ਹੈਡ ਆਫ the family ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਬਾਕੀ ਜਿਹੜੇ ਅੱਗੇ ਫੈਮਿਲੀ ਮੈਂਬਰ ਹੁੰਦੇ ਨੇ ਉਹਨਾਂ ਦੇ ਨਾਲ ਰਿਲੇਸ਼ਨ 'ਚ ਬੱਝਿਆ ਹੁੰਦਾ। ਜਿਵੇਂ ਕੋਈ ਦਾਦਾ ਜੀ ਕਹਿੰਦੇ ਨੇ ਉਸਨੂੰ, ਕੋਈ ਪਿਤਾ ਕਹੇਗਾ, ਕੋਈ ਪਾਪਾ ਪਿਤਾ ਜੀ, ਜਾਂ ਫਿਰ ਕੋਈ ਭਰਾ, ਇਸ ਤਰੀਕੇ ਨਾਲ। ਜਿਵੇਂ ਹੁਣ ਸਾ ਤੁਹਾਡੇ ਵੀ ਕਈ ਹੈਡ ਆਫ the family ਜਿਹੜੇ ਆ, ਸੋ ਹਰ ਇੱਕ ਦੇ ਨਾਲ ਉਹਨਾਂ ਦਾ ਆਪਣਾ ਅਲੱਗ-ਅਲੱਗ ਕੀ ਹੈ ਇੱਕ ਰਿਲੇਸ਼ਨ ਹੁੰਦਾ ਹੈ। ਸੋ ਬੇਸਿਕਲੀ ਕੀ ਹੈਗਾ ਸੀ ਕਿ ਸਮੁੱਚੀ ਜਿਹੜੀ ਪਰਿਵਾਰ ਦੀ ਬਣਤਰ ਹੈ ਨਾ, ਉਸਦਾ ਆਧਾਰ ਇੱਕ ਵਿਅਕਤੀ ਹੁੰਦਾ ਹੈ ਜਿਹੜਾ ਮੇਨ ਹੁੰਦਾ ਹੈ, ਤੇ ਬਾਕੀ ਰਿਸ਼ਤੇ ਉਸ ਦੇ ਨਾਲ ਜੁੜੇ ਹੁੰਦੇ ਨੇ। ਪਰਿਵਾਰ ਜਿਹੜਾ ਹੁੰਦਾ ਹੈ ਨਾ, ਤੇ ਅੱਗੇ ਪਰਿਵਾਰ ਦਾ ਮਹੱਤਵ ਇਹਦੇ ਵਿੱਚ ਕੀ ਹੈਗਾ ਹੈ ਕਿ ਪਰਿਵਾਰ ਜਿਹੜਾ ਹੁੰਦਾ ਹੈ ਉਹ ਇੱਕ ਮੇਨ ਸਮਾਜਿਕ ਬਣਤਰ ਦੇ ਵਿੱਚ ਵਿਸ਼ੇਸ਼ ਸਥਾਨ ਰੱਖਦਾ ਹੈ। ਤੇ ਯਾਦ ਰੱਖਿਓ, ਜਿਹੜਾ ਪਰਿਵਾਰ ਹੈ ਉਹ ਸਮਾਜਿਕ ਬਣਤਰ ਦੇ ਨਾਲ ਰਿਲੇਟ ਹੁੰਦਾ ਹੈ ਤੇ ਜਿਹੜਾ ਵਿਆਹ ਦੇ ਸਿੱਟੇ ਵਜੋਂ ਹੋਂਦ ਵਿੱਚ ਆਉਂਦਾ ਹੈ। ਇੱਕ ਫੈਮਿਲੀ ਜਿਹੜੀ ਅੱਗੋਂ ਕ੍ਰੀਏਟ ਹੁੰਦੀ ਹੈ, ਜਦੋਂ ਵਿਆਹ ਹੁੰਦਾ ਹੈ ਕਿਸੇ ਦਾ, ਉਸ ਤੋਂ ਅੱਗੇ ਹੀ ਉਹ ਜਿਹੜੀ ਚੀਜ਼ ਹੈ ਉਹ ਚੱਲਦੀ ਹੈ, ਠੀਕ ਹੈ। ਸੋ ਸਭ ਤੋਂ ਪਹਿਲਾਂ ਕੀ ਹੈਗਾ ਹੈ, ਪਰਿਵਾਰ ਇੱਕ ਸਮਾਜਿਕ ਸਮੂਹ ਹੈਗਾ ਤੇ ਮੇਨ ਨੂੰ ਮੇਨਲੀ ਇਹ ਚੀਜ਼ ਕਹਿ ਸਕਦੇ ਹੋ ਕਿ ਪਹਿਲੋਂ ਜਿਹੜੇ ਚੱਲਦੇ ਸੀ ਨਾ ਇਸ ਤਰੀਕੇ ਨਾਲ, ਉਹ ਕੀ ਕਰਦੇ ਸੀ, ਜਿਹੜੇ ਕਬੀਲਾ ਸਮੂਹ ਹੁੰਦੇ ਸੀ ਪਹਿਲੋਂ, ਤੇ ਆਪਣੇ ਕਬੀਲੇ ਤੋਂ ਬਾਹਰ ਜਿਹੜਾ ਵਿਆਹ ਕਰਨਾ ਉਹਨਾਂ ਵਾਸਤੇ ਵਰਜਿਤ ਹੁੰਦਾ ਸੀ। ਸੋ ਆਪਣੇ ਕਬੀਲਿਆਂ ਦੇ ਵਿੱਚ ਹੀ ਉਹ ਜਿਹੜਾ ਮੰਨ ਕੇ ਇਸ ਤਰੀਕੇ ਨਾਲ ਉਹਨਾਂ ਨੇ ਰੂਲਸ ਰੈਗੂਲੇਸ਼ਨ ਬਣਾਏ ਹੁੰਦੇ ਸੀ, ਉਹਨਾਂ ਦੇ ਤਰੀਕੇ ਦੇ ਨਾਲ ਕੀ ਹੈਗਾ ਸੀ ਇਹ ਅੱਗੋਂ ਜਿਹੜੀ ਹੈਗੀ ਸੀ ਪਰਿਵਾਰ ਦੀ ਇੱਕ ਜਿਹੜੀ ਸੰਸਥਾ ਸੀ ਉਹ ਅੱਗੇ ਜਿਹੜੀ ਸੀ ਉਹ ਚੱਲਦੀ ਸੀ, ਠੀਕ ਹੈ। ਸੋ ਅੱਜ ਕੱਲ੍ਹ ਕੀ ਹੈਗਾ ਏ, ਪਹਿਲਾਂ ਇਹ ਚੀਜ਼ ਹੁੰਦੀ ਸੀ ਕਿ ਵਿਆਹ ਇਸ ਕਰਕੇ ਕੀਤਾ ਜਾਂਦਾ ਸੀ ਕਿ ਆਪਣੀ ਫੈਮਿਲੀ ਜਿਹੜੀ ਆ ਉਹਨਾਂ ਨੂੰ ਵਧਾਉਣਾ ਹੈ। ਅੱਜ ਕੱਲ੍ਹ ਚਾਹੇ ਉਸਦਾ ਮੀਨਿੰਗ ਅਲੱਗ ਹੋ ਚੁੱਕਾ ਹੈ, ਬਟ ਪਹਿਲਾਂ ਇਹ ਚੀਜ਼ ਹੁੰਦੀ ਸੀ ਕਿ ਪਰਿਵਾਰ ਜਿਹੜਾ ਹੈਗਾ ਏ ਉਸਨੂੰ ਅੱਗੇ ਵਧਾਉਣ ਵਾਸਤੇ ਹੀ ਜਿਹੜਾ ਵਿਆਹ ਕੀਤਾ ਜਾਂਦਾ ਸੀ। ਜਿਵੇਂ ਤੁਸੀਂ ਪਹਿਲਾਂ ਹੁਣ ਦੇਖਦੇ ਹੋ ਸੀਰੀਅਲਸ ਵਗੈਰਾ ਦੇ ਵਿੱਚ ਕਿ ਜਿਹੜੀ ਔਰਤ ਹੁੰਦੀ ਆ ਉਸਦੇ ਕੋਲੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਮੁੰਡਾ ਹੋਵੇ ਤਾਂ ਕਿ ਉਹ ਅੱਗੇ ਜਿਹੜੇ ਕੀ ਹੈ ਪੀੜ੍ਹੀ ਨੂੰ ਵਧਾਵੇ। ਸੋ ਪਹਿਲਾਂ ਵੀ ਇਹ ਚੀਜ਼ ਜਿਹੜੀ ਚੱਲਦੀ ਹੁੰਦੀ ਸੀ। ਤੇ ਅੱਜ ਜਿਹੜੀ ਅਗਰ ਪਰਿਵਾਰ ਨੂੰ ਦੇਖਿਆ ਜਾਵੇ ਤਾਂ ਇੱਕ ਪ੍ਰਮਾਣਿਕ ਇਕਾਈ ਦੇ ਵਜੋਂ ਦੇਖਿਆ ਜਾਂਦਾ ਹੈ। ਅੱਜ ਕੱਲ੍ਹ ਜਿਹੜੀ ਫੈਮਿਲੀ ਦਾ ਮੀਨਿੰਗ ਜਿਹੜਾ ਹੈ ਨਾ ਪਰਿਵਾਰ, ਤੇ ਉਹ ਚੀਜ਼ ਜਿਹੜੀ ਹੈ ਉਹ ਚੇਂਜ ਹੋ ਚੁੱਕੀ ਹੈ, ਠੀਕ ਹੈ। ਤੇ ਇਹ ਜਿਹੜੀ ਕਿਸੇ ਸਾਡੇ ਕੋਲ ਪਰਿਵਾਰ ਦਾ ਮਹੱਤਵ ਇਸ ਦੇ ਵਿੱਚ ਦੱਸਿਆ ਕਿ ਪਰਿਵਾਰ ਕੀ ਹੁੰਦਾ ਹੈ, ਕਿਸ ਤਰੀਕੇ ਨਾਲ ਪਰਿਵਾਰ ਅੱਗੇ ਵੱਧਦਾ ਹੈ। ਤੇ ਜਿਹੜੇ ਪਹਿਲੋਂ ਕਬੀਲਾ ਇੱਕ ਸਮੂਹ ਸੀ, ਉਹ ਕੀ ਕਰਦੇ ਸੀ ਕਿ ਆਪਣੇ ਜਿਹੜੇ ਹੈਗੇ ਸੀ ਆਲੇ ਦੁਆਲੇ ਜਿਹੜੇ ਕਬੀਲਿਆਂ ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਲੱਗਦੇ ਸੀ, ਉੱਥੇ ਵਿਆਹ ਕਰਨਾ ਸਹੀ ਮੰਨਦੇ ਸੀ। ਅਲੱਗ ਕਿਸੇ ਕਬੀਲੇ ਦੇ ਵਿੱਚ ਆਪਣੇ ਤੋਂ ਬਾਹਰ, ਜਿਵੇਂ ਪਹਿਲਾਂ ਵੀ ਕਾਸਟ ਸਿਸਟਮ ਜਿਵੇਂ ਕਹਿ ਸਕਦੇ ਹੋ, ਉਹ ਸਹੀ ਨਹੀਂ ਮੰਨਦੇ ਸੀ। ਸੋ ਅਗਰ ਪਰਿਭਾਸ਼ਾਵਾਂ ਦੀ ਗੱਲ ਕਰੀਏ ਅਸੀਂ ਪਰਿਵਾਰ ਦੇ ਬਾਰੇ ਜਿਹੜੀਆਂ ਦਿੱਤੀਆਂ ਹੋਈਆਂ ਨੇ, ਜਿਸ ਦੇ ਵਿੱਚ ਮੈਕਾਈਵਰ ਤੇ ਪੇਸ ਦੀਆਂ ਪਰਿਭਾਸ਼ਾਵਾਂ ਜਿਹੜੀਆਂ ਸਾਨੂੰ ਮਿਲਦੀਆਂ ਨੇ, ਉਹ ਕਹਿੰਦੇ ਨੇ ਪਰਿਵਾਰ ਇੱਕ ਅਜਿਹਾ ਸਮੂਹ ਹੈ ਜੋ ਲਿੰਗਿਕ ਸੰਬੰਧਾਂ ਦੇ ਉੱਤੇ ਆਧਾਰਿਤ ਹੁੰਦਾ ਹੈ, ਇੰਨਾ ਛੋਟਾ ਤੇ ਸਥਾਈ ਹੈ ਕਿ ਇਸ ਵਿੱਚ ਬੱਚਿਆਂ ਦੀ ਉਤਪਤੀ ਤੇ ਪਾਲ ਉਹਨਾਂ ਦਾ ਪਾਲਣ ਪੋਸ਼ਣ ਹੋ ਸਕਦਾ ਹੈ। ਸੋ ਇਹ ਜਿਹੜਾ ਹੈਗਾ ਸੀ ਉਹਨਾਂ ਨੇ ਆਪਣੇ ਇੱਕ ਸਾਨੂੰ ਪਰਿਭਾਸ਼ਾ ਇਸ ਦੇ ਵਿੱਚ ਦਿੱਤੀ ਹੋਈ ਹੈ। ਸੈਕਿੰਡ ਜਿਹੜੀ ਪਰਿਭਾਸ਼ਾ ਇਸ ਦੇ ਵਿੱਚ ਦਿੱਤੀ ਹੋਈ ਹੈ ਸਾਨੂੰ ਮਜੂਮਦਾਰ ਜਿਹੜੇ ਨੇ ਉਹਨਾਂ ਨੇ ਦਿੱਤੀ ਹੈ ਕਿ ਪਰਿਵਾਰ ਅਜਿਹੇ ਵਿਅਕਤੀਆਂ ਦਾ ਸਮੂਹ ਹੁੰਦਾ ਹੈ ਜਿਹੜੇ ਇੱਕ ਛੱਤ ਦੇ ਹੇਠਾਂ ਜਿਹੜੇ ਰਹਿੰਦੇ ਨੇ ਤੇ ਉਹਨਾਂ ਦੇ ਵਿੱਚ ਖੂਨ ਦਾ ਜਿਹੜਾ ਰਿਸ਼ਤਾ ਹੁੰਦਾ ਹੈ, ਸਵਾਰਥ ਅਰਥਾਤ ਪਰਸਪਰ ਲੈਣ ਦੇਣ ਤੇ ਆਧਾਰ ਤੇ ਇੱਕ ਕਿਸਮ ਦੀ ਚੇਤਨਾ ਦਾ ਅਨੁਭਵ ਜਿਹੜਾ ਹੈਗਾ ਵਾ ਉਹ ਕਰਦੇ ਨੇ। ਸੋ ਇਸ ਤਰੀਕੇ ਦੇ ਨਾਲ ਫੈਮਿਲੀ ਜਿਹੜੀ ਹੈ ਉਹ ਬਣਦੀ ਹੈ। ਇਸ ਤੋਂ ਇਲਾਵਾ ਵੀ ਸਾਨੂੰ ਅਗਰ ਦੇਖਿਆ ਜਾਵੇ ਤਾਂ ਹੋਰ ਸਵਰਨ ਸਿੰਘ ਹੈ, ਹੋਰ ਵੀ ਬਹੁਤ ਜਿਹੜੇ ਲੇਖਕ ਹੈ ਉਹਨਾਂ ਦੇ ਵੱਲੋਂ ਸਾਨੂੰ ਪਰਿਵਾਰ ਦੀਆਂ ਪਰਿਭਾਸ਼ਾਵਾਂ ਦਿੱਤੀਆਂ ਗਈਆਂ ਨੇ, ਬਟ ਮੈਂ ਇੱਥੇ ਦੋ ਹੀ ਚੁਣ ਕੇ ਜਿਹੜੀ ਲਿਖੀਆਂ ਹੋਈਆਂ ਨੇ। ਹੁਣ ਅਗਰ ਦੇਖਿਆ ਜਾਵੇ ਤਾਂ ਇਹਦੇ ਵਿੱਚ ਮਾਤਾ ਧਾਨ ਤੇ ਪਿੱਤਰ ਪ੍ਰਧਾਨ ਦੇ ਬਾਰੇ ਵੀ ਮੈਂ ਦੱਸਦੀ ਹਾਂ ਕੀ ਕਿਹਾ ਹੈਗਾ ਵਾ। ਸੋ ਕਿ ਇਹਦੇ ਵਿੱਚ ਉਹਨਾਂ ਨੇ ਇਸ ਚੀਜ਼ ਤੋਂ ਬਾਰੇ ਦੱਸਿਆ ਹੈ ਕਿ ਮਾਪੇ ਤੇ ਜਿਹੜੇ ਸੰਤਾਨ ਹੈ ਨਾ, ਉਹ ਕੀ ਹੁੰਦੇ ਸੀ, ਪਰਿਵਾਰ ਦੇ ਬੁਨਿਆਦੀ ਅੰਗ ਹੁੰਦੇ ਸੀ। ਜਿਹੜੇ ਮਾਪੇ ਤੇ ਅੱਗੋਂ ਉਹਨਾਂ ਦੇ ਬੱਚੇ ਅਗਰ ਦੇਖਿਆ ਜਾਵੇ ਨਾ ਤਾਂ ਇਹ ਮੇਨ ਹੁੰਦੇ ਸੀ। ਤੇ ਪਰ ਸੱਭਿਆਚਾਰ ਦੇ ਵਿਭਿੰਨ ਜਿਹੜੇ ਪੜਾਅ ਸੀ, ਸੱਭਿਆਚਾਰ ਦੇ ਅਲੱਗ-ਅਲੱਗ ਪੜਾਅ ਦੇ ਉੱਤੇ ਇਹ ਵੀ ਜਿਹੜੇ ਹੋਰ ਇਹਦੇ ਵਿੱਚ ਵੀ ਰਿਸ਼ਤੇ ਕਾਫੀ ਜ਼ਿਆਦਾ ਸ਼ਾਮਿਲ ਕੀਤੇ ਗਏ। ਜਿਹੜੇ ਪਰਿਵਾਰ ਮਾਤਾ ਧਾਨ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕੀ ਹੈਗਾ ਸੀ, ਮਰਦਾਂ ਦਾ ਜਿਹੜਾ ਹੈਗਾ ਸੀ ਇੱਕ ਮੇਨ ਪ੍ਰਭਾਵ ਹੁੰਦਾ ਸੀ। ਮਾਤਾ ਧਾਨ ਕਿਆ ਹੈ, ਮਰਦਾਂ ਦਾ ਜਿਹੜਾ ਹੈਗਾ ਏ ਇਸ ਦੇ ਵਿੱਚ ਅਹ ਇੱਕ ਦਲ ਸੀ ਇਹ, ਤੇ ਪਿੱਤਰ ਪ੍ਰਧਾਨ ਦੇ ਵਿੱਚ ਔਰਤਾਂ ਜਿਹੜੀਆਂ ਸੀ ਉਹਨਾਂ ਦਾ ਪਤਨੀ ਰੂਪ ਜ਼ਿਆਦਾਤਰ ਪ੍ਰਧਾਨ ਹੁੰਦਾ ਸੀ। ਯਾਦ ਰੱਖਿਓ, ਹੈ ਤਾਂ ਇਹਨਾਂ ਨੇ ਓਪੋਜ਼ਿਟ ਲਿਖਿਆ ਇਸ ਦੇ ਵਿੱਚ, ਸੋ ਇਸੇ ਬੇਸਿਸ ਦੇ ਉੱਤੇ ਇੱਕ ਯਾਦ ਰੱਖਿਓ, ਮਾਤਾ ਧਾਨ ਮਤਲਬ ਕੀ ਹੈਗਾ ਏ ਕਿ ਮਰਦਾਂ ਦਾ ਇੱਕ ਮੇਨ ਹੱਥ ਤੇ ਪਿੱਤਰ ਪ੍ਰਧਾਨ ਦੇ ਵਿੱਚ ਪਤਨੀਆਂ ਜਿਵੇਂ ਔਰਤਾਂ, ਉਹਨਾਂ ਦਾ ਇੱਕ ਵਿਸ਼ੇਸ਼ ਹੱਥ ਹੁੰਦਾ ਸੀ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਸਾਡੇ ਕੋਲ ਕਹਿੰਦੇ ਨੇ ਕਿ ਜਨਮ।
ਪਰਿਵਾਰ ਦੇ ਵਿੱਚ ਕੀ ਹੁੰਦਾ ਸੀ? ਜੀਆਂ ਦਾ ਵਾਧਾ ਕਰਦਾ ਸੀ। ਮੌਤ ਕੀ ਗਏ ਖਾਰਜ ਕਰਦੀ ਹੈ। ਸੋ ਇੱਕ ਤਾਂ ਮੈਂ ਤੁਹਾਨੂੰ ਦੱਸਦਾ ਮਾਤਾ ਧਾਨ ਤੇ ਪਿੱਤਰ ਪ੍ਰਧਾਨ, ਤੇ ਹੋਰ ਇਸ ਦੇ ਵਿੱਚ ਇਹ ਕਹੇ ਕਿ ਜਦੋਂ ਕੋਈ ਬੱਚਾ ਜਨਮ ਲੈਂਦਾ ਸੀ ਤਾਂ ਓਬਵੀਅਸਲੀ ਪਰਿਵਾਰ 'ਚ ਵਾਧਾ ਹੁੰਦਾ ਹੈ, ਤੇ ਜਦੋਂ ਕੋਈ ਬੱਚਾ ਜਾਂ ਕੋਈ ਅੱਗੋਂ ਫੈਮਿਲੀ ਦਾ ਕੋਈ ਮਰਦਾ ਸੀ ਤਾਂ ਉਹ ਕੀ ਹੁੰਦਾ ਸੀ? ਮੈਂਬਰ ਇੱਕ ਖਾਰਿਜ ਹੁੰਦਾ ਸੀ। ਇਹ ਕੀ ਹੈਗਾ ਸੀ? ਕਿਸੇ ਪਰਿਵਾਰ ਦੇ ਵਿੱਚ ਇਹ ਵੀ ਹੁੰਦਾ ਸੀ ਕਿ ਕੋਈ ਪਰਿਵਾਰ ਆਪਣਾ ਅਲੱਗ, ਜਿਵੇਂ ਹੁਣ ਵੀ ਇਕੱਲੇ ਇਕੱਲੇ ਰਹਿਣਾ ਪਸੰਦ ਕਰਦੇ ਸੀ। ਸੋ ਇਸ ਤਰੀਕੇ ਦੇ ਨਾਲ ਜੀਆਂ ਦਾ ਜਿਹੜਾ ਤਬਾਦਲਾ ਜਿਹੜਾ ਹੈਗਾ ਵਾ ਘਟਦਾ ਹੈ, ਵੱਧਦਾ ਹੈ, ਘਟਦਾ ਵੱਧਦਾ, ਇਹ ਹੁੰਦਾ ਰਹਿੰਦਾ ਸੀ। ਸੋ ਅੱਗੇ ਇਸ ਦੇ ਵਿੱਚ ਕੀ ਦਿੱਤਾ ਹੋਇਆ ਵਾ ਸਾਨੂੰ? ਪੰਜਾਬੀ ਪਰਿਵਾਰ ਸੰਬੰਧ। ਇਹਦੇ ਵਿੱਚ ਹੁਣ ਇਹ ਉਹਨਾਂ ਨੇ ਗੱਲ ਕੀਤੀ ਹੋਈ ਆ ਪੰਜਾਬੀ ਪਰਿਵਾਰ ਸੰਬੰਧ ਕੀ ਹੈਗਾ ਹੈ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਜਟਿਲ ਪਰਿਵਾਰ, ਜਿਹਨੂੰ ਅਸੀਂ ਸੰਯੁਕਤ ਪਰਿਵਾਰ ਕਹਿ ਦਿੱਤਾ ਜਾਂਦਾ ਹੈਗਾ ਵਾ, ਇਸ ਦਾ ਜਿਹੜਾ ਦਾਇਰਾ ਸੀ ਉਹ ਵਿਸ਼ਾਲ ਹੁੰਦਾ ਸੀ। ਯਾਨੀ ਕਿ ਬਹੁ ਪਤਨੀ ਜਿਹੜਾ ਹੁਣ ਕੀ ਹੈਗਾ ਵਾ ਪਰਿਵਾਰ, ਭਾਵ ਇੱਕ ਪਤੀ ਤੇ ਜਾਂ ਫਿਰ ਇੱਕ ਤੋਂ ਵੱਧ ਜਿਹੜੀਆਂ ਉਹਨੇ ਦੋ ਪਤਨੀਆਂ, ਜਾਂ ਜਿਵੇਂ ਮੁਸਲਮਾਨਾਂ ਦੇ ਵਿੱਚ ਹੁੰਦਾ ਹੈ ਕਿ ਵਿਆਹ ਕਰਵਾ ਸਕਦੇ ਨੇ, ਤੇ ਹੋਰ ਜਿਹੜੇ ਪਤਨੀ ਦੇ ਵਿਆਹੇ ਅਣਵਿਆਹੇ ਬੱਚੇ ਇਸ ਦੇ ਵਿੱਚ ਸ਼ਾਮਲ ਹੁੰਦੇ ਸੀ। ਮੀਨਸ ਕਿ ਇੱਕ ਪਤੀ ਹੁੰਦਾ ਸੀ, ਉਸਦੀਆਂ ਇੱਕ ਜਾਂ ਇੱਕ ਤੋਂ ਵੱਧ ਪਤਨੀਆਂ ਹੁੰਦੀਆਂ ਸੀ, ਤੇ ਨਾਲ ਉਸਦੇ ਵਿਆਹੇ ਹੋਏ ਜਾਂ ਅਣਵਿਆਹੇ ਉਸਦੇ ਅੱਗੋਂ ਕੀ ਹੁੰਦੇ ਸੀ? ਬੱਚੇ ਹੁੰਦੇ ਸੀ। ਪਰਿਵਾਰ ਦੀ ਜਿਹੜੀ ਇਹ ਕਿਸਮ ਹੁੰਦੀ ਸੀ ਉਹ ਇਹ ਜ਼ਿਆਦਾ ਹੋਰ ਜਟਿਲ ਹੋ ਜਾਂਦੀ ਸੀ ਜਦੋਂ ਇੱਕ ਪਤੀ ਵਿਆਹ ਕਰਵਾ ਲੈਂਦਾ ਸੀ ਦੂਸਰਾ। ਮੀਨਸ ਇਹ ਹੈਗਾ ਵਾ ਕਿ ਇੱਕ ਪਤੀ ਹੁੰਦਾ ਹੈ ਤੇ ਉਸਦਾ ਜਿਹੜਾ ਇੱਕ ਪਤਨੀ ਹੁੰਦੀ ਹੈ, ਉਸਦੇ ਉਹਨਾਂ ਦੋਨਾਂ ਦੇ ਬੱਚੇ ਹੁੰਦੇ ਨੇ, ਤੇ ਪਰਿਵਾਰ ਜਿਹੜਾ ਹੈ ਉਹ ਜ਼ਿਆਦਾਤਰ ਹੋਰ ਵੱਡਾ ਹੋ ਜਾਂਦਾ ਹੈ ਜਾਂ ਜਟਿਲ ਹੋ ਜਾਂਦਾ ਹੈ ਜਦੋਂ ਇੱਕ ਪਤੀ ਹੋਰ ਆਪਣੀ ਇੱਕ ਪਤਨੀ ਜਿਹੜੀ ਰੱਖਦਾ ਹੈ, ਤਾਂ ਉਸਦੇ ਵੀ ਅੱਗੋਂ ਜਿਹੜੇ ਬੱਚੇ ਹੁੰਦੇ ਨੇ, ਚਾਹੇ ਉਹ ਵਿਆਹੇ ਹੋਣ ਜਾਂ ਅਣਵਿਆਹੇ ਹੋਣ। ਤੋ ਇਸ ਤੋਂ ਕੀ ਬਣਦਾ ਹੈਗਾ ਵਾ? ਮਤੇਰ ਸੰਬੰਧ ਬਣਦਾ ਹੈ। ਯਾਦ ਰੱਖਿਓ ਕਿ ਕਿਹਾ ਗਿਆ ਇਸ ਦਾ ਵਿੱਚ ਪੰਜਾਬੀ ਪਰਿਵਾਰ ਸੰਬੰਧ ਸੰਬੰਧ ਜਿਹੜਾ ਹੈ ਅਸੀਂ ਗੱਲ ਕਰਦੇ ਪਏ ਕਿਵੇਂ ਫੈਮਿਲੀ ਦੇ ਵਿੱਚ ਜਿਹੜੇ ਰਿਲੇਸ਼ਨ ਹੁੰਦੇ ਨੇ ਉਹ ਬਣਦੇ ਨੇ, ਤੇ ਮਤੇਰ ਸੰਬੰਧ ਉਹ ਹੁੰਦੇ ਨੇ ਜਿਵੇਂ ਪਰਿਵਾਰ ਦੇ ਵਿੱਚ ਮਤਰੇਆ ਨਹੀਂ ਕਹਿ ਦਿੱਤਾ ਜਾਂਦਾ ਹੈਗਾ ਕਿ ਇਹ ਮੇਰਾ ਮਤਰੇਆ ਭਰਾ ਵਾ। ਮਤਲਬ ਇਹ ਹੈਗਾ ਵਾ ਕਿ ਇੱਕ ਪਤੀ ਹੈ, ਦੋ ਪਤਨੀਆਂ ਹੈ, ਉਹਨਾਂ ਦੇ ਆਪਸ ਦੇ ਜਿਹੜੇ ਬੱਚੇ ਆ ਉਹਨਾਂ ਦਾ ਇੱਕ ਦੂਜੇ ਨਾਲ ਮਤਰੇਆ ਭਰਾ ਹੈ, ਇਸ ਤਰੀਕੇ ਨਾਲ ਉਹ ਫੀਲ ਕਰਦੇ ਨੇ, ਇਹ ਦੱਸਿਆ ਗਿਆ ਹੈਗਾ ਵਾ ਇਸ ਦੇ ਵਿੱਚ। ਤੇ ਸੰਯੁਕਤ ਪਰਿਵਾਰ ਉਹੀ ਹੁੰਦਾ ਜਿਸ ਦੇ ਵਿੱਚ ਕੀ ਹੁੰਦਾ ਹੈ, ਦੋ ਜਾਂ ਦੋ ਤੋਂ ਵੱਧ ਜਿਹੜੇ ਹੁੰਦੇ ਨੇ ਮੂਲ ਪਰਿਵਾਰ ਜਿਹੜੇ ਸ਼ਾਮਲ ਹੁੰਦੇ ਨੇ। ਸੰਯੁਕਤ ਪਰਿਵਾਰ ਵਿੱਚ ਬੱਚੇ ਦੇ ਮਾਂ-ਪਿਓ ਹੁੰਦੇ ਨੇ, ਉਸਦੇ ਵਿਆਹੇ ਅਣਵਿਆਹੇ ਭੈਣ ਭਰਾ ਹੁੰਦੇ ਨੇ, ਚਾਚੇ ਹੁੰਦੇ ਨੇ, ਤਾਏ ਹੁੰਦੇ ਨੇ, ਤੇ ਉਹਨਾਂ ਦੇ ਅੱਗੋਂ ਵਿਆਹੇ ਤੇ ਅਣਵਿਆਹੇ ਕੀ ਹੁੰਦੇ ਨੇ ਬੱਚੇ, ਨਾਲ ਦਾਦਾ ਦਾਦੀ ਜਿਹੜੇ ਆ ਉਹ ਸਾਰੇ ਇੱਕੋ ਛੱਤ ਥੱਲੇ ਕੀ ਨੇ ਰਹਿੰਦੇ ਨੇ ਤੇ ਇਕੱਠੇ ਰਹਿੰਦੇ ਨੇ, ਖਾਂਦੇ ਪੀਂਦੇ। ਇਹ ਸੰਯੁਕਤ ਪਰਿਵਾਰ ਜਿਹੜਾ ਅਸੀਂ ਮੰਨਦੇ ਹਾਂ, ਤੇ ਅੱਜ ਕੱਲ੍ਹ ਇਹ ਜਿਹੜਾ ਖਤਮ ਹੋ ਚੁੱਕਾ ਹੈ ਪੂਰੇ ਦੇ ਪੂਰੇ ਤਰੀਕੇ ਦੇ ਨਾਲ, ਠੀਕ ਹੈ।
ਅੱਗੇ ਸਾਨੂੰ ਇਸ ਦੇ ਵਿੱਚ ਜਿਹੜੇ ਦੋ ਕਿਸਮਾਂ ਮਿਲਦੀਆਂ ਨੇ, ਨਿਰਧਾਰਨ ਦਾ ਪਰਿਵਾਰ ਤੇ ਪੁਨਰ ਉਤਪਾਦਕੀ ਦਾ ਪਰਿਵਾਰ। ਇਹ ਕੀ ਹੁੰਦਾ ਹੈ ਹੁਣ ਇਸ ਦੇ ਵਿੱਚ? ਸੋ ਨਿਰਧਾਰਨ ਦਾ ਪਰਿਵਾਰ ਉਹ ਹੁੰਦਾ ਹੈ ਜਿਸ ਵਿੱਚ ਇੱਕ ਜਿਹੜਾ ਪਰਸਨ ਹੈ ਉਹ ਜੰਮਿਆ ਹੈ, ਪਲਿਆ ਹੈ, ਜਿਸ ਵਿੱਚ ਉਸਦੇ ਮਾਂ ਪਿਓ, ਭੈਣ ਭਰਾ ਸ਼ਾਮਲ ਹੁੰਦੇ ਨੇ। ਤੇ ਪੁਨਰ ਉਤਪਾਦਕੀ ਦਾ ਉਹ ਹੁੰਦਾ ਹੈ ਜਿਹੜਾ ਉਹ ਵਿਆਹ ਤੋਂ ਮਗਰੋਂ ਸਥਾਪਿਤ ਕਰਦਾ ਹੈ, ਜਿਸ ਵਿੱਚ ਉਸਦੇ ਪੁੱਤਰ ਅਤੇ ਧੀਆਂ ਦੇ ਨਾਲ ਉਹ ਰਹਿੰਦਾ ਹੈ। ਠੀਕ ਹੈ, ਮੀਨਸ ਕੀ ਹੈਗਾ ਇਹ ਕਿ ਇੱਕ ਤਾਂ ਫੈਮਿਲੀ ਉਹ ਹੁੰਦੀ ਹੈ ਜਿਵੇਂ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਵੱਡੇ ਹੋਏ ਹੋ, ਜਨਮੇ ਹੋ, ਠੀਕ ਹੈ, ਤੇ ਇਹ ਤਾਂ ਇੱਕ ਉਹਨਾਂ ਦਾ ਕੀ ਹੋ ਗਿਆ, ਨਿਰਧਾਰਨ ਦਾ ਪਰਿਵਾਰ ਹੋ ਗਿਆ। ਜਦੋਂ ਹੁਣ ਉਸ ਪਰਸਨ ਦੀ ਮੈਰਿਜ ਹੋ ਜਾਏਗੀ, ਚਾਹੇ ਉਹ ਉੱਥੇ ਰਹੇ ਚਾਹੇ ਉਹ ਅਲੱਗ ਘਰ ਰਹਿ ਲਵੇ, ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਉਹ ਆਪਣੇ ਪੁੱਤਰ ਤੇ ਧੀਆਂ ਦੇ ਨਾਲ ਰਹਿੰਦਾ ਹੈ ਤੇ ਵਾਈਫ ਦੇ ਨਾਲ, ਉਹ ਆ ਜਾਂਦਾ ਹੈਗਾ ਵਾ ਇਸ ਦੇ ਵਿੱਚ ਪੁਨਰ ਉਤਪਾਦਕੀ ਦਾ ਪਰਿਵਾਰ। I hope ਸਮਝ ਲੱਗਦੀ ਪਈ ਹੋਵੇਗੀ ਮੈਂ ਕੀ ਕੀ ਦੱਸਦੀ ਪਈ ਹਾਂ। ਸੋ ਇਹ ਜਿਹੜੇ ਹੈਗੇ ਸੀ ਦੋ ਉਹਨਾਂ ਨੇ ਦੱਸਿਆ ਇਹਦੇ ਵਿੱਚ। ਹੁਣ ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਸੰਯੁਕਤ ਪਰਿਵਾਰ। ਸੰਯੁਕਤ ਪਰਿਵਾਰਾਂ ਦੀ ਗੱਲ ਇੱਥੇ ਕੀ ਕੀਤੀ ਗਈ ਹੈਗੀ ਹੈ, ਉਹਨਾਂ ਨੇ ਕਿਹਾ ਹੈ ਕਿ ਪਰਿਵਾਰ ਵਿੱਚ ਜ਼ਿਆਦਾਤਰ ਕੀ ਹੁੰਦੇ ਸੀ, ਸੰਯੁਕਤ ਪਰਿਵਾਰ ਪਹਿਲੋਂ ਜ਼ਿਆਦਾ ਪ੍ਰਥਾ ਇਸ ਦੀ ਚੱਲਦੀ ਹੁੰਦੀ ਸੀ। ਇਹ ਜਿਹੜੀ ਪ੍ਰਥਾ ਸੀ ਇਹ ਵੈਦਿਕ ਕਾਲ ਦੇ ਵਿੱਚ ਹੀ ਜਿਹੜੀ ਸੀ ਉਹ ਸ਼ੁਰੂ ਹੋ ਚੁੱਕੀ ਸੀ, ਹੁਣ ਇਹ ਚੀਜ਼ ਨਹੀਂ ਮਿਲਦੀ ਹੈ। ਤੇ ਮੇਨ ਹੈਡ ਹੁੰਦਾ ਸੀ ਪਿਤਾ ਪੁਰਖੀ, ਇਹ ਜ਼ਿਆਦਾ ਚੱਲਦੇ ਹੁੰਦੇ ਸੀ, ਉਸ ਧਾਰਨਾ ਦੇ ਉੱਤੇ ਚੱਲਦੇ ਸੀ। ਮੇਨ ਜਿਹੜਾ ਹੁੰਦਾ ਸੀ ਵੱਡਾ, ਉਹ ਸਿਆਣਾ ਬੰਦਾ ਜਿਹੜਾ ਸੀ ਉਹ ਮੰਨਿਆ ਜਾਂਦਾ ਸੀ, ਜਿਸਨੂੰ ਹਮੇਸ਼ਾ ਲਾਣੇਦਾਰ ਵੀ ਕਹਿੰਦੇ ਸੀ, ਤੇ ਸਾਰੇ ਉਸ ਦੀ ਛਤਰ ਛਾਇਆ ਹੇਠ ਪਲਦੇ ਸੀ, ਚਾਹੇ ਉਸਦੇ ਭਰਾ ਹੋਣ, ਅੱਗੇ ਉਸਦੇ ਬੱਚੇ ਹੋਣ, ਇਹ ਸਾਰੇ ਤੇ ਇਹ ਸਾਰੇ ਪੀੜ੍ਹੀਆਂ ਤੱਕ ਇਕੱਠੇ ਜਿਹੜੇ ਰਹਿੰਦੇ ਸੀ। ਹੁਣ ਇਸ ਤੋਂ ਇਲਾਵਾ ਕੀ ਹੁੰਦਾ ਹੈ, ਸਾਰਿਆਂ ਦੀ ਸਾਂਝੀ ਜਾਇਦਾਦ ਹੁੰਦੀ ਸੀ ਉਸ ਸਮੇਂ। ਤੇ ਇਸ ਤਰੀਕੇ ਨਾਲ ਪਰਿਵਾਰਿਕ ਇਕਾਈ ਦੇ ਵਿੱਚ ਅਗਰ ਦੇਖਿਆ ਜਾਏ, ਸਾਨੂੰ ਚਾਰ ਤਰ੍ਹਾਂ ਦੇ ਜਿਹੜੇ ਇੱਥੇ ਰਿਸ਼ਤੇ ਇੱਥੇ ਦੇਖਣ ਨੂੰ ਮਿਲਦੇ ਨੇ ਸੰਯੁਕਤ ਪਰਿਵਾਰ ਦੇ ਵਿੱਚ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦੇ ਹੈਗੇ ਨੇ ਖੂਨ ਦੇ ਰਿਸ਼ਤੇ, ਮੀਨਸ ਭੈਣ ਭਰਾ ਦੇ ਜਿਵੇਂ ਰਿਸ਼ਤੇ ਹੁੰਦੇ ਨੇ। ਸੈਕਿੰਡ ਸਾਨੂੰ ਇਸ ਦੇ ਵਿੱਚ ਮਿਲਦੇ ਨੇ ਪਰਿਵਾਰਿਕ ਰਿਸ਼ਤੇ, ਜਿਵੇਂ ਚਾਚਾ ਤਾਇਆ ਭਤੀ ਚਾਚਾ ਭਤੀਜਾ ਸੌਰੀ, ਤੇ ਤਾਇਆ ਭਤੀਜਾ ਆ ਜਾਂਦਾ ਹੈਗਾ ਵਾ, ਅੱਗੋਂ ਚਾਚੀ ਆ ਜਾਂਦੀ ਹੈ, ਤਾਈ ਆ ਜਾਂਦੀ, ਭੂਆ ਫੁੱਫੜ। ਇਹ ਬੇਸਿਕਲੀ ਰਿਸ਼ਤੇ ਜਿਹੜੇ ਆ ਪਰਿਵਾਰਿਕ ਰਿਸ਼ਤੇ ਦੇ ਵਿੱਚ ਮਿਲਦੇ ਨੇ। ਤੀਜਾ ਇਸ ਦੇ ਵਿੱਚ ਕਿਹਾ ਗਿਆ ਹੈਗਾ ਹੈ ਸਾਨੂੰ ਜਨਮ ਦੁਆਰਾ ਰਿਸ਼ਤੇ, ਜਿਵੇਂ ਇਸ ਦੇ ਵਿੱਚ ਮਾਂ ਤੇ ਧੀ ਦਾ ਰਿਸ਼ਤਾ, ਪਿਓ ਤੇ ਪੁੱਤਰ ਦਾ ਰਿਸ਼ਤਾ, ਪਿਓ ਤੇ ਧੀ ਦਾ ਰਿਸ਼ਤਾ ਜਿਹੜਾ ਹੈ ਉਹ ਸ਼ਾਮਿਲ ਹੁੰਦਾ ਹੈ। ਤੇ ਵਿਆਹ ਦੇ ਦੁਆਰਾ ਸਿਰਜਿਤ ਰਿਸ਼ਤੇ ਉਹ ਹੁੰਦੇ ਨੇ ਜਿਹਦੇ ਵਿੱਚ ਅਸੀਂ ਸੱਸ ਸਹੁਰਾ ਤੇ ਨਾਲ ਨੂੰਹ, ਨਣਦ ਭਰਜਾਈ ਹੁੰਦੇ ਆ, ਭਾਬੀ ਤੇ ਦਿਓਰ ਦਾ ਰਿਸ਼ਤਾ ਹੁੰਦਾ ਹੈ, ਦਰਾਣੀ ਜਠਾਣੀ ਦਾ ਰਿਸ਼ਤਾ ਹੁੰਦਾ ਹੈ। ਇਹ ਵਿਆਹ ਦੁਆਰਾ ਸਿਰਜਿਤ ਰਿਸ਼ਤੇ ਹੁੰਦੇ ਨੇ। ਸੋ ਬੇਸਿਕਲੀ ਸਾਨੂੰ ਸੰਯੁਕਤ ਪਰਿਵਾਰ ਮਿਲਦੇ ਨੇ, ਉਹ ਤੁਹਾਨੂੰ ਮੈਂ ਦੱਸ ਦਿੱਤਾ। ਅੱਗੋਂ ਚਾਰ ਤਰ੍ਹਾਂ ਦੇ ਰਿਸ਼ਤੇ ਉਹਨਾਂ ਨੇ ਦੱਸਿਆ, ਖੂਨ ਦੇ, ਪਰਿਵਾਰ, ਜਨਮ ਦੁਆਰਾ ਤੇ ਨਾਲ ਦੇ ਨਾਲ ਵਿਆਹ ਦੁਆਰਾ ਜਿਹੜੇ ਸਿਰਜਿਤ ਰਿਸ਼ਤੇ ਹੁੰਦੇ ਹਨ।
ਅੱਗੇ ਆ ਜਾਂਦਾ ਸਾਡੇ ਕੋਲ ਰਿਸ਼ਤਿਆਂ ਵਿੱਚ ਬਦਲਾਅ। ਰਿਸ਼ਤਿਆਂ ਵਿੱਚ ਬਦਲਾਅ ਹੁਣ ਕੀ ਆ ਗਿਆ? ਹੁਣ ਦੀ ਗੱਲ ਕੀਤੀ ਗਈ ਹੈ, ਇਹ ਜਿਵੇਂ ਇੱਕੀਵੀਂ ਸਦੀ ਦੀ ਗੱਲ ਕੀਤੀ ਗਈ ਹੈ। ਸੋ ਕਹਿੰਦੇ ਕਿ ਪੂੰਜੀਵਾਦੀ ਜਿਵੇਂ ਸਾਡੇ ਕੋਲ ਇੱਕ ਪ੍ਰਬੰਧ ਆਇਆ, ਉਹਦੇ ਕਾਰਨ ਪਰਿਵਾਰ ਵੀ ਜਿਹੜਾ ਹੈ ਉਹ ਪੂਰੀ ਤਰੀਕੇ ਦੇ ਨਾਲ ਬਦਲ ਗਿਆ। ਹੁਣ ਜਿਸ ਦੇ ਵਿੱਚ ਕੀ ਹੈਗਾ ਸੀ, ਪਰਿਵਾਰ ਦੇ ਵਿੱਚ ਇੱਕ ਪਹਿਲਾਂ ਇੱਕ ਕੰਮ ਕਰਨ ਵਾਲਾ ਹੁੰਦਾ ਸੀ, ਹੁਣ ਇਹ ਜਿਹੜੇ ਜਾਂ ਫਿਰ ਵੱਡੇ ਕੰਮ ਕਰਨ ਵਾਲੇ ਹੁੰਦੇ ਸੀ, ਇਹ ਚੀਜ਼ ਹੁਣ ਨਹੀਂ ਰਹਿ ਗਈ ਸੀ। ਹੁਣ ਕੀ ਹੈਗਾ ਵਾ, ਮਜ਼ਦੂਰੀ, ਵਿਆਹ, ਇਸ ਤਰੀਕੇ ਦੇ ਨਾਲ ਦੇ ਨਾਲ ਆਰਥਿਕ ਤੌਰ ਤੇ ਲਾਭਕਾਰੀ ਰਿਸ਼ਤੇ ਇਹ ਬਣ ਗਏ। ਮਤਲਬ ਆਰਥਿਕ ਤੌਰ ਤੇ ਕਿਸੇ ਕੋਲ ਪੈਸਾ ਜ਼ਿਆਦਾ, ਬਈ ਉਹਦੇ ਨਾਲ ਰਿਸ਼ਤਾ ਕਰ ਦਿਓ ਕੁੜੀ ਦਾ, ਅੱਗੋਂ ਸੌਖੀ ਰਹੇ ਨਾ ਰਵੇ, ਇਹ ਉਸ ਦੇ ਉੱਤੇ ਡਿਪੈਂਡ ਰਹਿੰਦਾ। ਮਤਲਬ ਰਿਸ਼ਤਿਆਂ ਦੇ ਵਿੱਚ ਬਦਲਾਅ ਜਿਹੜਾ ਹੈਗਾ ਇਹ ਹੁਣ ਆ ਚੁੱਕਾ ਹੈ। ਤੇ ਪਹਿਲੋਂ ਕਮਾਈ ਕਰਨ ਵਾਲੇ ਵੱਡੇ ਹੁੰਦੇ ਸੀ, ਅੱਜ ਕੱਲ੍ਹ ਫੈਮਿਲੀ ਦੇ ਵਿੱਚ ਇਹ ਜਿਹੜੀ ਚੀਜ਼ ਹੈ ਨਹੀਂ ਮੰਨੀ ਜਾਂਦੀ। ਸਾਰੇ ਘਰ ਦੇ ਜਿਹੜੇ ਹੈਗੇ ਆ ਉਹ ਜੀ ਕੰਮ ਕਰਦੇ ਨੇ। ਪਹਿਲਾਂ ਇਹ ਚੰਗਾ ਨਹੀਂ ਸਮਝਿਆ ਜਾਂਦਾ ਸੀ, ਬਟ ਹੁਣ ਇਹ ਚੀਜ਼ ਬਦਲ ਗਈ ਹੈ। ਹੁਣ ਇਸ ਦੇ ਵਿੱਚ ਕੀ ਹੈਗਾ ਵਾ, ਪੁਰਸ਼ ਦੀ ਪ੍ਰਧਾਨਤਾ ਦੇ ਬਾਰੇ ਕੀ ਗੱਲ ਕੀਤੀ ਗਈ ਹੈ ਜਦੋਂ ਰਿਸ਼ਤਿਆਂ ਦੇ ਵਿੱਚ ਬਦਲਾਅ ਹੋ ਚੁੱਕਾ ਹੈ। ਸੋ ਪੁਰਸ਼ ਪ੍ਰਧਾਨ ਜਿਹੜਾ ਹੈਗਾ ਏ ਉਹ ਜ਼ਿਆਦਾ ਅੱਜ ਕੱਲ੍ਹ ਮੰਨਿਆ ਜਾਂਦਾ ਹੈ, ਪਹਿਲੋਂ ਵੀ ਸੀ, ਪਰ ਜ਼ਿਆਦਾਤਰ ਕੀ ਹੈਗੀ ਆ ਕਿ ਜਿਹੜੀ ਮਾਰ ਵੱਜੀ ਹੈ ਨਾ ਰਿਸ਼ਤਿਆਂ ਦੀ, ਉਹ ਕੀ ਗਈ ਆ, ਜਿਹੜੀ ਪੌਂਡ ਜਿਹੜੇ ਆ ਨਾ ਕਮਾਈ ਵਾਲੀ ਉਹ ਚੀਜ਼ ਆਏ ਨੇ। ਪਰਿਵਾਰ ਦੀ ਜਾਇਦਾਦ ਜਿਹੜਾ ਹੁੰਦਾ ਹੈ ਉਸ ਦੇ ਉੱਤੇ ਪੁਰਸ਼ ਦਾ ਜ਼ਿਆਦਾਤਰ ਅਧਿਕਾਰ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ। ਆਰਥਿਕ ਲੋੜਾਂ ਜਿੰਨੀਆਂ ਵੀ ਹੁੰਦੀਆਂ ਨੇ ਉਸ ਦੀ ਜਿਹੜੀ ਪੂਰਤੀ ਹੈ ਉਹ ਇੱਕ ਪਰਸਨ ਪੁਰਸ਼ ਜਿਹੜਾ ਹੈ ਉਸ ਦੇ ਉੱਤੇ ਹੀ ਡਿਪੈਂਡ ਕੀਤੀ ਜਾਂਦੀ ਸੀ। ਇਸ ਦੇ ਨਾਲ ਜਿਹੜੇ ਹੈਗੇ ਸੀ ਪਰਿਵਾਰ ਦੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਜ਼ਿਆਦਾ ਸਤਿਕਾਰ ਜਿਹੜਾ ਉਹ ਦਿੱਤਾ ਜਾਂਦਾ ਸੀ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਕਾਰੀਗਰੀ ਤੇ ਕੌਮੀ ਜਮਾਤ ਜਿਹੜੇ ਸੀ ਨਾ, ਉਹਨਾਂ ਦੇ ਵਿੱਚ ਜਿਹੜੇ ਪਰਿਵਾਰ ਹੁੰਦੇ ਸੀ ਉਹਨਾਂ ਦੇ ਵਿੱਚ ਕੀ ਹੈਗਾ ਸੀ, ਆਮਦਨੀ ਦਾ ਮੁੱਖ ਸਾਧਨ ਜਿਹੜਾ ਸੀ ਉਹ ਪੁਰਸ਼ ਦੀ ਮਿਹਨਤ ਨੂੰ ਗਿਣਿਆ ਜਾਂਦਾ ਸੀ। ਅੱਜ ਕੱਲ੍ਹ ਵੀ ਕਈ ਜਗ੍ਹਾ ਦੇ ਉੱਤੇ ਇਹ ਚੀਜ਼ ਚੱਲਦੀ ਹੈ, ਪਹਿਲੋਂ ਵੀ ਚੱਲਦੀ ਸੀ ਕਿ ਕਈ ਜਗ੍ਹਾ ਦੇ ਉੱਤੇ ਕੁੜੀਆਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਹੁੰਦਾ ਹੈ ਕਿ ਕੁੜੀਆਂ ਬਾਹਰ ਜਾ ਕੇ ਕੰਮ ਨਹੀਂ ਕਰਨਗੀਆਂ। ਮੇਨ ਪਰਸਨ ਜਿਹੜਾ ਮੇਲ, ਉਸਦਾ ਹੀ ਇਹ ਅਧਿਕਾਰ ਹੈ ਕਿ ਉਹ ਪੈਸੇ ਲੈ ਕੇ ਆਏ ਘਰ, ਉਹ ਹੀ ਕੰਮ ਜਿਹੜਾ ਹੈ ਉਹ ਕਰੇ। ਵਣਜ ਵਪਾਰ, ਕਿੱਤਾਕਾਰੀ, ਹਰ ਇੱਕ ਵਿੱਚ ਕੀ ਹੁੰਦਾ ਸੀ ਕਿ ਜਿਹੜੇ ਪੁਰਸ਼ ਕੰਮ ਕਰਦੇ ਸੀ ਨਾ, ਉਹਨਾਂ ਦੀ ਕਮਾਈ ਦਾ ਹੀ ਮੁੱਲ ਪੈਂਦਾ ਸੀ। ਔਰਤ ਦੀ ਕਮਾਈ ਖਾਣੀ ਜਿਹੜੀ ਹੈ ਉਹ ਕੀ ਹੈਗਾ ਸੀ, ਇੱਕ ਨਰਕ ਮੰਨਿਆ ਜਾਂਦਾ ਸੀ ਉਸਦੇ ਵਿੱਚ, ਠੀਕ ਹੈ। ਤੇ ਔਰਤਾਂ ਨੂੰ ਇਹ ਹੱਕ ਨਹੀਂ ਸੀ। ਅੱਜ ਕੱਲ੍ਹ ਇਹ ਜਿਹੜੀ ਚੀਜ਼ ਹੈ ਉਹ ਕਾਫੀ ਜਗ੍ਹਾ ਜਿਹੜੀ ਹੈ ਬਦਲ ਗਈ ਹੈ। ਸਮਾਜ ਵਿੱਚ ਜਿਹੜੀ ਔਰਤ ਹੈ ਉਹ ਮਰਦ ਨਾਲੋਂ ਜ਼ਿਆਦਾ ਜਿਹੜੀ ਹੈ ਉਹ ਕੰਮ ਹੁਣ ਕਰਕੇ ਵਿਖਾ ਰਹੀ ਹੈ। ਤੇ ਮੇਨ ਇਹ ਹੈਗਾ ਹੈ ਕਿ ਕਈ ਜਗ੍ਹਾ ਦੇ ਉੱਤੇ ਡਿਫਰੈਂਸ ਕੀਤਾ ਜਾਂਦਾ ਕਿ ਔਰਤ ਨੂੰ ਪੈਸੇ ਜਿਹੜੇ ਆ ਅੱਜ ਘੱਟ ਦਿੱਤੇ ਜਾਂਦੇ ਆ ਮੁਕਾਬਲ ਜਿਹੜੇ ਮਰਦਾਂ ਦੇ ਨਾਲ। ਇਸ ਤੋਂ ਇਲਾਵਾ ਨੈਕਸਟ ਸਾਡੇ ਕੋਲ ਇਹ ਮੰਨਿਆ ਜਾਂਦਾ ਹੈ, ਨਰ ਸੰਤਾਨ ਦੀ ਮਹੱਤਤਾ ਦੀ ਕੀ ਗੱਲ ਕੀਤੀ ਗਈ ਹੈ। ਨਰ ਸੰਤਾਨ ਜਿਹੜਾ ਸੀ ਨਾ, ਉਹਨੂੰ ਜ਼ਿਆਦਾਤਰ ਕੀ ਹੈ ਵਾ, ਅਹਿਮੀਅਤ ਪ੍ਰਾਪਤ ਸੀ। ਵਿਰਾਸਤ ਜਿਹੜੀ ਸਾਂਭਣ ਦਾ ਅਧਿਕਾਰ ਜਿਹੜਾ ਹੈ, ਉਹ ਹਮੇਸ਼ਾ ਮੇਲ ਪਰਸਨ ਜਿਹੜਾ ਘਰ ਦਾ ਹੁੰਦਾ ਉਹਨੂੰ ਦਿੱਤਾ ਜਾਂਦਾ, ਕੁੜੀਆਂ ਨੂੰ ਨਹੀਂ ਦਿੱਤਾ ਜਾਂਦਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਕੁੜੀਆਂ ਨੇ ਵਿਆਹ ਕਰਾ ਕੇ ਅਗਲੇ ਘਰ ਚੱਲ ਜਾਣਾ ਹੈ। ਪਰਿਵਾਰ ਦਾ ਜਿਹੜਾ ਨਾਮ ਹੈ, ਉਹ ਮਰਦ ਦਾ ਜਿਹੜਾ ਗੋਤ ਹੈ ਜੋ ਕਿ ਅੱਗੇ ਉਹ ਚੱਲਦਾ ਹੈ, ਉਹ ਪਿਤਾ ਦੇ ਨਾਮ ਨੂੰ ਅੱਗੇ ਲੈ ਕੇ ਜਿਹੜਾ ਜਾਏਗਾ। ਬਟ ਇਹ ਨਹੀਂ ਹੈਗਾ ਕਿ ਔਰਤ ਨੂੰ ਪੁੱਛਗਿੱਛ ਨਹੀਂ ਕੀਤੀ ਜਾਂਦੀ ਸੀ ਪੰਜਾਬੀ ਜਿਹੜੇ ਪਰਿਵਾਰ ਸੀ ਉਹਨਾਂ ਦੇ ਵਿੱਚ। ਹਾਂ, ਪੁਰਸ਼ ਪ੍ਰਧਾਨ ਜ਼ਰੂਰ ਸੀ, ਬਟ ਮਸਲੇ ਦੇ ਵਿੱਚ ਜਿਹੜੇ ਹੈਗੇ ਸੀ ਔਰਤ ਦੀ ਸਲਾਹ ਜ਼ਰੂਰ ਲਈ ਜਾਂਦੀ ਸੀ, ਸਤਿਕਾਰ ਵੀ ਦਿੱਤਾ ਜਾਂਦਾ ਸੀ। ਕਈ ਵਾਰ ਜਿਹੜੀ ਔਰਤ ਵੱਡੇ ਹੁੰਦੇ ਸੀ ਨਾ ਘਰ ਦੇ, ਜਿਵੇਂ ਦਾਦੀ, ਨਾਨੀ, ਸੋ ਉਸ ਦੇ ਆਖੇ ਜਿਹੜੇ ਸੀ ਮਰਦ ਨੂੰ ਮੰਨਣਾ ਪੈਂਦਾ ਸੀ। ਇਸ ਤੋਂ ਇਲਾਵਾ ਜਿਹੜਾ ਹੈਗਾ ਵਾ, ਬਟ ਕਈ ਜਗ੍ਹਾ ਦੇ ਉੱਤੇ ਜਿਹੜੇ ਮੇਲ ਹੈ ਨਾ, ਉਹਨੂੰ ਜ਼ਿਆਦਾ ਅਧਿਕਾਰ ਦਿੱਤਾ ਜਾਂਦਾ ਸੀ। ਜਿਵੇਂ ਮਾਰ ਕਟਾਈ ਦੇ ਵਿੱਚ ਔਰਤ ਮਾਰ ਖਾ ਲੈਂਦੀ ਸੀ ਤੇ ਮਰਦ ਜਿਹੜਾ ਸੀ ਉਹਨੂੰ ਕੁੱਟ ਦਿੰਦਾ ਸੀ, ਠੀਕ ਹੈ। ਤੇ ਇੱਕ ਔਰਤ ਨੂੰ ਕੀ ਹੁੰਦਾ ਸੀ ਕਿ ਘਰ ਦੀ ਇੱਜ਼ਤ ਦਾ ਜਿਹੜਾ ਖਿਆਲ ਕਰਨ ਵਾਸਤੇ ਉਹਨੂੰ ਕਿਹਾ ਜਾਂਦਾ ਸੀ, ਤੇ ਜਿਸ ਦੀ ਰਾਖੀ ਲਈ ਤੇ ਜਿਹੜੇ ਪੁਰਸ਼ ਸੀ ਉਹ ਵੱਡੀ ਤੋਂ ਵੱਡੀ ਕੁਰਬਾਨੀ ਜਿਵੇਂ ਕਰਨ ਤੋਂ ਵੀ ਝਿਜਕਦੇ ਨਹੀਂ। ਜੇ ਕੋਈ ਵੀ ਗਲਤੀ ਹੁੰਦੀ ਸੀ, ਔਰਤ ਨੂੰ ਮਾਰ ਦਿੱਤਾ ਜਾਂਦਾ ਸੀ, ਇਹ ਚੀਜ਼ ਹੈਗੀ ਸੀ। ਸੋ ਇਹ ਕੀ ਸੀ, ਨਰ ਸੰਤਾਨ ਜਿਹੜਾ ਸੀ ਮੇਨ ਉਹ ਹੀ ਅੱਗੇ ਜਾਂਦਾ ਸੀ, ਉਹਨੇ ਹੀ ਪੀੜ੍ਹੀ ਅੱਗੇ ਲੈ ਕੇ ਜਾਣੀ ਸੀ, ਉਹਨੂੰ ਪੂਜਿਆ ਜਾਂਦਾ ਸੀ। ਅੱਜ ਕੱਲ੍ਹ ਇਹ ਵੀ ਚੀਜ਼ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ, ਠੀਕ ਹੈ। ਬਾਕੀ ਜਿਹੜਾ ਹੈਗਾ ਵਾ, ਇਹ ਚੀਜ਼ ਹੈਗੀ ਆ, ਇਹਦੇ ਵਿੱਚ ਇੰਨਾ ਨਹੀਂ ਹੈ ਜਿੰਨਾ ਮੈਂ ਪੜ੍ਹਾਇਆ ਵਾ ਕਿ ਓਨਾ ਹੀ ਤੁਸੀਂ ਪੜ੍ਹੋ, ਓਨਾ ਹੀ ਠੀਕ ਹੈ। ਕੀ ਕੀ ਦੱਸਿਆ ਗਿਆ ਹੈ ਰਿਸ਼ਤਿਆਂ ਦੇ ਬਾਰੇ, ਪਰਿਵਾਰ ਦੇ ਬਾਰੇ, ਤੇ ਬਾਕੀ ਪਰਿਵਾਰ ਜਿਹੜੇ ਹੈਗੇ ਆ ਉਸਦੀ ਬਣਤਰ ਕਿਸ ਤਰੀਕੇ ਦੇ ਸੀ। ਇਸ ਤੋਂ ਇਲਾਵਾ ਅੱਗੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਹੜਾ ਅਸੀਂ ਟੌਪਿਕ ਜਿਹੜਾ ਜੇ ਰਹਿੰਦਾ ਹੈ ਇਸ ਦੇ ਵਿੱਚ ਪਹਿਰਾਵਾ ਤਾਂ ਤੁਹਾਨੂੰ ਪਤਾ ਹੀ ਹੈ ਕੀ ਚੀਜ਼ ਹੈਗਾ ਵਾ। ਇਸ ਤੋਂ ਇਲਾਵਾ ਵਿਆਹ ਪ੍ਰਬੰਧ ਵੀ ਸਾਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ। ਰਿਸ਼ਤੇ ਨਾਤੇ ਜਿਹੜੇ ਆ ਨਾ ਥੋੜ੍ਹੇ ਜਿਹੇ, ਉਹ ਨਾਨਕੇ ਦਾਦਕੇ, ਉਹ ਵੀ ਤੁਹਾਨੂੰ ਪਤਾ ਹੈ। ਸੋ ਇਹ ਚੀਜ਼ ਅਸੀਂ ਛੱਡ ਦਾਂਗੇ ਕਿਉਂਕਿ ਇਹ ਈਜ਼ੀ ਜਿਹੀ ਚੀਜ਼ ਹੈ, ਇਹਨੂੰ ਪੜ੍ਹਨਾ ਨਾ ਪੜ੍ਹਨਾ ਇੱਕ ਬਰਾਬਰ ਹੈ। ਹਾਂ, ਪਿੰਡ ਦੇ, ਪੰਜਾਬ ਦੇ ਜਿਹੜੇ ਪਿੰਡ ਹੈ, ਭੂਗੋਲਿਕ ਬਣਤਰ ਤੇ ਉਸ ਦੀਆਂ ਸੰਸਥਾਵਾਂ, ਇਹ ਅਸੀਂ ਆਲਰੇਡੀ ਟੌਪਿਕ ਜਿਹੜਾ ਕਰ ਚੁੱਕੇ ਹਾਂ ਪਹਿਲੋਂ ਵੀ, ਬਟ ਫਿਰ ਵੀ ਵੇਖਦੇ ਹਾਂ, ਅਗਰ ਕੁਝ ਰਹਿ ਜਾਏਗਾ ਤੇ ਉਸ ਦੇ ਵਿੱਚ ਵੀਡੀਓ ਮੈਂ ਦੇਖ ਲਾਂਗੀ, ਨਹੀਂ ਤਾਂ ਅਸੀਂ ਫਿਰ ਅੱਗੋਂ ਇਹ ਟੌਪਿਕ ਥੋੜ੍ਹਾ ਜਿਹਾ ਜਿਹੜਾ ਰਹਿੰਦਾ ਹੈ ਉਹ ਕਰ ਲਾਂਗੇ। ਸੋ ਇਸ ਤੋਂ ਇਲਾਵਾ ਅਗਰ ਕੁਝ ਹੋਰ ਟੌਪਿਕ ਸੱਭਿਆਚਾਰ ਦੇ ਨਾਲ ਰਿਲੇਟਡ ਹੋਏਗਾ ਉਹ ਪੜ੍ਹ ਲਾਂਗੇ, ਨਹੀਂ ਤਾਂ ਅਸੀਂ ਲੋਕ ਧਾਰਾ ਦੇ ਉੱਤੇ ਆਵਾਂਗੇ, ਠੀਕ ਹੈ। ਸੋ ਬਾਕੀ ਵੀਡੀਓਜ਼ ਨੂੰ ਲਾਈਕਸ ਵੀ ਕਰਕੇ ਜਾਇਓ ਤੇ ਕੁਝ ਵੀ ਪੁੱਛਣਾ ਹੋਵੇ ਪੁੱਛ ਸਕਦੇ ਹੋ, ਕਮੈਂਟ ਕਰਕੇ ਜਾਇਓ। ਓਕੇ ਜੀ, thank you.